ਅਰੇਂਜਮੈਂਟ ਕੀਤਾ। ਇੱਥੇ ਪਹੁੰਚੇ ਹੋਏ ਵਿਸ਼ੇਸ਼ ਮਹਿਮਾਨ ਆਰਗੇਨਾਈਜ਼ਰ ਬਲਦੇਵ ਸਿੰਘ ASI ਜੀ, Shaheed bhagat singh Welfare society ਦੇ ਸੀਨੀਅਰ ਵਾਈਸ ਪ੍ਰਧਾਨ, ਵਿਸ਼ੇਸ਼ ਮਹਿਮਾਨ ਭਗਵਾਨ ਦਾਸ ਜੀ, ਪ੍ਰੈਸ ਸਕੱਤਰ ਦਰਸ਼ਨ ਕੁਮਾਰ ਜੀ, ਵਾਈਸ ਪ੍ਰੈਜ਼ੀਡੈਂਟ ਕੇਵਲ ਰਾਜ ਜੀ, ਪਰਸ਼ੋਤਮ ਜੀ, ਦਲਵੀਰ ਜੀ, ਮੁਕੇਸ਼ ਜੀ, ਜਨਰਲ ਸੈਕਟਰੀ ਡਿੰਪਲ ਜੀ, ਹੋਰ ਸਾਰੇ ਪਿੰਡ ਦੇ ਆਏ ਹੋਏ ਸਾਰੇ ਇਸ ਪੰਡਾਲ ਸੈਮੀਨਾਰ ਵਿੱਚ ਹਾਜ਼ਰ ਹੋਏ ਸੱਜਣ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ, ਸਾਰਿਆਂ ਨੂੰ ਪਤਾ ਹੈ ਵੀ ਇਹ ਇੱਕ ਵਿਸ਼ੇਸ਼ ਸੈਮੀਨਾਰ ਮਨਾਇਆ ਜਾ ਰਿਹਾ ਹੈ ਨਸ਼ਿਆਂ ਦੇ ਖਿਲਾਫ। ਕਿਉਂ ਇੱਥੇ ਇਨਸਾਨ ਸ਼ੁਰੂਆਤ ਉਹਦੀ ਇੱਥੋਂ ਹੁੰਦੀ ਹੈ ਪੈਸਾ ਕਮਾਉਣ ਵਾਸਤੇ। ਹਰ ਇਨਸਾਨ ਪੈਸਾ ਕਮਾਉਣ ਲਈ ਨਿਕਲਦਾ ਘਰੋਂ, ਔਰ ਪੈਸਾ ਜ਼ਰੂਰੀ ਵੀ ਹੈ, ਪਰ ਪੈਸੇ ਦੇ ਨਾਲ ਨਾਲ ਸਿਹਤ ਸਭ ਤੋਂ ਬਹੁਤ ਜ਼ਰੂਰੀ ਹੈ। ਕੁਝ ਲੋਕ, ਕੁਝ ਬੱਚੇ, ਕੁਝ ਸਿਆਣੇ ਵੀ ਐਦਾਂ ਦਾ ਸੰਗਤ ਦਾ ਪ੍ਰਭਾਵ ਪੈਂਦਾ ਵੀ ਨਸ਼ੇ ਨੂੰ ਸ਼ੁਰੂ ਕਰ ਦਿੰਦੇ ਆ। ਸਾਡੇ ਵਾਸਤੇ ਸਾਡੀ ਸਿਹਤ ਸਭ ਤੋਂ ਵੱਡਾ ਖਜ਼ਾਨਾ ਹੈ। ਅਗਰ ਕਿਸੇ ਨੇ ਕਿਹਾ ਹੈ, "Health is wealth", ਸਿਹਤ ਹੀ ਖਜ਼ਾਨਾ ਹੈ, ਇਹ ਬਿਲਕੁਲ ਠੀਕ ਹੈ। ਇਹ ਨਸ਼ਿਆਂ ਸਾਡੇ ਧਨ ਦੀ ਬਰਬਾਦੀ ਕਰਦੇ ਆ, ਸਾਡੀ ਸਿਹਤ ਦੀ ਬਰਬਾਦੀ ਕਰਦੇ ਆ, ਸਾਡੇ ਪਰਿਵਾਰ ਦੀ ਬਰਬਾਦੀ ਕਰਦੇ ਆ, ਸਾਡੇ ਸਮਾਜ ਦੀ ਬਰਬਾਦੀ ਕਰਦੇ ਆ। ਇਹ ਨਾ ਇਹ ਤੋਂ ਠੱਲ੍ਹ ਪਾਉਣੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਇਹ ਨਸ਼ੇ ਦਾ ਕੋਹੜ ਕੱਢਣਾ ਬਹੁਤ ਹੀ ਜ਼ਰੂਰੀ ਹੈ।